ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ 'ਚ, ਜਿਸ ਵਿੱਚ ਅੱਜ ਆਪਾਂ ਪੰਜਾਬ ਦੇ ਸਤਾਈ ਅਪ੍ਰੈਲ ਪੰਜਾਬ ਦੇ ਦਿਨ ਦੇ ਮੌਸਮ ਦੀ ਗੱਲ ਕਰਾਂਗੇ। ਕਿਹਨਾਂ ਇਲਾਕਿਆਂ ਵਿੱਚ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਹਨ ਤੇ ਕਿਹੜੇ ਇਲਾਕੇ ਸਾਫ਼ ਤੇ ਖੁਸ਼ਕ ਬਣੇ ਰਹਿਣਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰ ਦਿਓ। ਆਪਾਂ ਲਾ ਕੇ ਸਕਦੇ ਕਿਸਾਨ ਵੀਰ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਚਲੋ ਅੱਗੇ ਵਧਦੇ ਵੀਡੀਓ ਵੱਲ। ਹੁਣ ਤੁਸੀਂ ਪੰਜਾਬ ਦੇ ਅੱਠ ਵਜੇ ਸਵੇਰ ਦੀਆਂ ਲਾਈਵ ਸੈਟਅਪ ਤੇ ਜਿਸ ਨੂੰ ਆਪਣੇ ਪੰਜਾਬ ਦੇ ਜੋ ਮਾਝੇ ਦੇ ਭਾਗ ਹੋ ਗਏ, ਥੋੜ੍ਹੇ ਬਹੁਤੇ ਦੁਆਬੇ ਦੇ, ਇਹਨਾਂ 'ਚ ਬੱਦਲਵਾਈ ਦਾ ਆਉਣ ਜਾਣ ਲੱਗਿਆ ਹੋਇਆ ਹੈ। ਉਸ ਦਰਮਿਆਨ ਥੋੜ੍ਹੇ ਬਹੁਤੇ ਇਲਾਕੇ 'ਚੋਂ ਮਾਝੇ ਦੇ ਆਪਾਂ ਨੂੰ ਖਾਸ ਕਿਣਮਣ ਵੀ ਦੇਖਣ ਨੂੰ ਮਿਲ ਸਕਦੀ ਹੈ ਤੇ ਦਰਮਿਆਨਾ ਮੀਂਹ ਵੀ ਦੇਖਣ ਨੂੰ ਮਿਲ ਰਿਹਾ ਹੈ। ਬਾਕੀ ਆਪਾਂ ਗੱਲ ਕਰੀਏ ਤੁਸੀਂ ਤੋਂ ਆਪਣੇ ਮਾਲਵੇ ਸਰਹੱਦੀ ਭਾਗਾਂ ਵੱਲੋਂ ਵੀ ਆ ਕੇ ਸਿਸਟਮ ਐਂਟਰ ਕਰ ਰਿਹਾ ਪੰਜਾਬ 'ਚ, ਜੋ ਕਿ ਆਪਣਾ ਸਿਸਟਮ ਇਸ ਤਰ੍ਹਾਂ ਕੂਚ ਕਰੂਗਾ, ਪੰਜਾਬ ਦੇ ਅੱਧੇ ਭਾਗਾਂ ਨੂੰ ਇਹ ਕਵਰ ਕਰ ਲੂਗਾ ਤੇ ਮਾਝੇ ਦੁਆਬੇ ਵਿੱਚ ਵੀ ਜਾਊਗਾ ਸਿਸਟਮ, ਜਿਸ ਨਾਲ ਆਪਣੇ ਪੰਜਾਬ ਵਿੱਚ ਆਪਾਂ ਨੂੰ ਫੇਰ ਤੋਂ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਨੇ। ਬਾਕੀ ਤੁਸੀਂ ਦੇਖ ਸਕਦੇ ਹੋ, ਇਹ ਹੁਣ ਆਪਣਾ ਰੇਨਫੋਲ ਡਾਟਾ ਹੈ ਡੇਢ ਵਜੇ ਦਾ ਦੁਪਹਿਰ ਦੇ। ਬਾਕੀ ਇਹ ਪੂਰਾ ਬਿਲਕੁਲ ਸਹੀ ਨਹੀਂ ਹੁੰਦਾ, ਪਰ ਫਿਰ ਵੀ ਜ਼ਿਆਦਾ ਹੱਦ ਹੀ ਇਹ ਆਪਣਾ ਸਹੀ ਹੁੰਦਾ ਹੈ। ਡੇਢ ਵਜੇ ਦੇਖ ਸਕਦੇ ਹੋ ਪੰਜਾਬ ਦੇ ਕਾਫੀ ਜ਼ਿਆਦਾ ਇਲਾਕੇ 'ਚ ਮੀਂਹ ਦੀ ਕਾਰਵਾਈ ਦੇਖਣ ਨੂੰ ਮਿਲ ਸਕਦੀਆਂ ਹਨ। ਤੇ ਸਾਢੇ ਚਾਰ ਵਜੇ ਦਾ ਰੇਨਫੋਲ ਡਾਟਾ ਸ਼ਾਮਾਂ ਦਾ, ਦੇਖ ਸਕਦੇ ਹੋ ਆਪਣੇ ਥੋੜ੍ਹੇ ਬਹੁਤੇ ਇਲਾਕੇ 'ਚ ਭਾਰੀ ਗਤੀਵਿਧੀਆਂ ਵੀ ਦੇਖਣ ਨੂੰ ਮਿਲ ਸਕਦੀਆਂ ਨੇ। ਤੇ ਬਾਕੀ ਮੌਸਮ ਵਿਭਾਗ ਵੱਲੋਂ ਵੀ ਅੱਜ ਵੀ ਅਲਰਟ ਮਿਲਿਆ ਹੋਇਆ ਹੈ ਆਪਣੇ ਪੰਜਾਬ ਵਿੱਚ, ਜਿਸ ਦਰਮਿਆਨ ਆਪਣੇ ਹਲਕੇ ਤੋਂ ਦਰਮਿਆਨਾ ਵੀ ਦੇਖਣ ਨੂੰ ਮਿਲ ਸਕਦਾ। ਥੋੜ੍ਹੇ ਬਹੁਤੇ ਇਲਾਕੇ 'ਚ ਭਾਰੀ ਮੀਂਹ ਤੋਂ ਇਨਕਾਰ ਵੀ ਨਹੀਂ ਕਰ ਸਕਦੇ। ਬਾਕੀ ਆਪਾਂ ਕੁੱਲ ਮਿਲਾ ਕੇ ਗੱਲ ਕਰੀਏ, ਅੱਜ ਆਪਣੇ ਦੁਪਹਿਰ ਤੋਂ ਬਾਅਦ ਮੀਂਹ ਦੀਆਂ ਕਾਰਵਾਈਆਂ ਹੋਰ ਵੀ ਵਧਣਗੀਆਂ, ਜਦੋਂ ਟੈਂਪਰੇਚਰ ਪੀਕ 'ਤੇ ਗਿਆ ਬੱਦਲਵਾਈ ਹੋਰ ਵੀ ਕ੍ਰੀਏਟ ਹੋਊਗੀ। ਬਾਕੀ ਜਿਹੜੀ ਇਹ ਵਾਲੀ ਬੱਦਲਵਾਈ ਆਈ ਆ ਰਹੀ ਹੈ ਹੁਣ ਪੰਜਾਬ ਵਿੱਚ, ਇਸ ਦਰਮਿਆਨ ਵੀ ਆਪਾਂ ਨੂੰ ਮੀਂਹ ਦੇਖਣ ਨੂੰ ਮਿਲ ਸਕਦਾ। ਆਪਣੇ ਇਲਾਕੇ ਵਾਈਜ਼ ਵੀ ਗੱਲ ਕਰ ਲੈਂਦੇ ਹਾਂ। ਆਪਣੇ ਪੰਜਾਬ ਦੇ ਜੋ ਆਹ ਭਾਗ ਹੋ ਗਏ ਫਾਜ਼ਿਲਕਾ, ਮੁਕਤਸਰ, ਬਠਿੰਡਾ, ਫਰੀਦਕੋਟ, ਫਿਰੋਜ਼ਪੁਰ, ਮੋਗਾ, ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਕਪੂਰਥਲਾ, ਜਲੰਧਰ, ਲੁਧਿਆਣਾ, ਬਰਨਾਲੇ ਦੇ ਭਾਗ ਹੋ ਗਏ, ਥੋੜ੍ਹੇ ਬਹੁਤੇ ਮਾਨਸੇ ਦੇ ਭਾਗ ਹੋ ਗਏ, ਥੋੜ੍ਹੇ ਬਹੁਤੇ ਸੰਗਰੂਰ ਦੇ ਹੋ ਗਏ, ਸ਼ਹੀਦ ਭਗਤ ਸਿੰਘ ਨਗਰ ਦੇ ਭਾਗ ਹੋ ਗਏ ਅਤੇ ਹੁਸ਼ਿਆਰਪੁਰ ਹੋ ਗਿਆ। ਇਹਨਾਂ ਭਾਗਾਂ ਵਿੱਚ ਮੀਂਹ ਦੇ ਜ਼ਿਆਦਾ ਆਸਾਰ ਹਨ ਅਤੇ ਦੁਪਹਿਰ ਨੂੰ ਵੀ ਇਹਨਾਂ ਭਾਗਾਂ ਵਿੱਚ ਹੀ ਮੀਂਹ ਜ਼ਿਆਦਾ ਆਸਾਰ ਹਨ। ਬਾਕੀ ਜੋ ਇੱਧਰਲੇ ਇਲਾਕੇ ਬਚੇ, ਇਹਨਾਂ ਵਿੱਚ ਆਪਾਂ ਨੂੰ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ ਆਪਣੇ ਮਾਨਸੇ, ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ, ਮੋਹਾਲੀ, ਰੂਪਨਗਰ, ਪਰ ਇਹਨਾਂ ਵਿੱਚ ਕੋਈ ਜ਼ਿਆਦਾ ਮੀਂਹ ਦੇ ਆਸਾਰ ਨਹੀਂ ਹਨ। ਟੁੱਟਵੀਆਂ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ। ਜ਼ਿਆਦਾ ਆਸਾਰ ਆਪਣੇ ਮਾਝੇ ਦੁਆਬੇ ਦੇ ਹਨ ਤੇ ਜਿਹੜੇ ਇੱਧਰਲੇ ਸਰਹੱਦੀ ਭਾਗ ਹੋ ਗਏ ਆਪਣੇ ਮਾਲਵੇ ਦੇ, ਇਹਨਾਂ ਵਿੱਚ ਜ਼ਿਆਦਾ ਮੀਂਹ ਦੇ ਆਸਾਰ ਹਨ। ਬਾਕੀ ਅੱਜ ਦੀ ਵਿੱਚ ਨਹੀਂ, ਜਿੱਦਾਂ ਵੀ ਕੋਈ ਦੁਪਹਿਰ ਤੋਂ ਬਾਅਦ ਮੌਸਮ ਵਿਭਾਗ ਵੱਲੋਂ ਨਵੀਂ ਰਿਪੋਰਟ ਆਊਗੀ, ਮੀਂਹ ਕਣੀ ਸਾਰੇ ਵੱਧਦੇ ਹਨ ਜਾਂ ਘਟਦੇ ਹਨ, ਤੁਹਾਨੂੰ ਵੀਡੀਓ ਬਣਾ ਕੇ ਸਭ ਤੋਂ ਪਹਿਲਾਂ ਦੱਸ ਦਿੱਤਾ ਜਾਵੇਗਾ। ਅੱਜ ਦੀ ਵੀਡੀਓ 'ਚ ਨਹੀਂ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।